ਭਾਈ ਬਲਦੇਵ ਸਿੰਘ ਵਡਾਲਾ ਦੇ ਵੱਲੋਂ ਇੱਕ ਚਿੱਠੀ ਲਿਖੀ ਗਈ ਹੈ। ਉਹ ਚਿੱਠੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਮੁਖਾਤਬ ਹੋ ਕੇ ਲਿਖੀ ਗਈ ਹੈ ਔਰ ਇਸ ਚਿੱਠੀ ਦੇ ਵਿੱਚ ਬੜਾ ਕੁਝ ਬਲਦੇਵ ਸਿੰਘ ਵਡਾਲਾ ਵਿਅਕਤ ਕਰਦੇ ਨਜ਼ਰ ਆ ਰਹੇ ਨੇ। ਬਹੁਤ ਕੁਝ ਦੱਸਦੇ, ਬਹੁਤ ਕੁਝ ਬਿਆਨ ਕਰਦੇ, ਅਪੀਲ ਕਰਦੇ ਨਜ਼ਰ ਆ ਰਹੇ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ। ਪਰ ਇਹ ਚਿੱਠੀ ਲਿਖੀ ਕਿਉਂ ਗਈ? ਬਲਦੇਵ ਸਿੰਘ ਵਡਾਲਾ ਨੇ ਇਹ ਚਿੱਠੀ ਕਿਉਂ ਲਿਖੀ? ਬਲਦੇਵ ਸਿੰਘ ਵਡਾਲਾ, ਜਿਨ੍ਹਾਂ ਦਾ ਇੱਕ ਮੋਰਚਾ ਲੰਮੇ ਸਮੇਂ ਤੋਂ ਅੰਮ੍ਰਿਤਸਰ ਹੈਰੀਟੇਜ ਸਟਰੀਟ ਦੇ ਉੱਤੇ ਲੱਗਿਆ ਹੋਇਆ ਹੈ, ਦਰਬਾਰ ਸਾਹਿਬ ਦੇ ਐਨ ਬਾਹਰ ਉਹ ਮੋਰਚਾ ਲੱਗਿਆ ਹੋਇਆ, ਉਹ ਬਲਦੇਵ ਸਿੰਘ ਵਡਾਲਾ ਆਖਿਰ ਚਿੱਠੀ ਲਿਖਦੇ ਨੇ। ਵਿਸ਼ਾ ਕੀ ਹੈ, ਅੰਦਰ ਮਜਮੂਨ ਕੀ ਹੈ, ਆਓ ਤੁਹਾਨੂੰ ਪੜ੍ਹ ਕੇ ਸੁਣਾਓ। ਆਪਣੇ ਫੇਸਬੁੱਕ ਦੇ ਉੱਤੇ ਭਾਈ ਬਲਦੇਵ ਸਿੰਘ ਵਡਾਲਾ ਨੇ ਉਹ ਚਿੱਠੀ ਸਾਂਝੀ ਕੀਤੀ ਹੈ। ਸਭ ਤੋਂ ਪਹਿਲਾਂ ਸੰਬੋਧਨ ਕਰਦਿਆਂ ਹੋਇਆਂ ਗ੍ਰੀਟ ਕਰਦੇ ਨੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਚਿੱਠੀ ਲਿਖਣ ਤੋਂ ਪਹਿਲਾਂ ਸ਼੍ਰੀਮਾਨ ਜੀ, ਇਹ ਹੈ ਕਿ ਮਨੁੱਖਤਾ ਅਤੇ ਜਮਹੂਰੀਅਤ ਅਦਾਰਿਆਂ ਦੇ ਸਿਧਾਂਤ ਨੂੰ ਮੁੱਖ ਰੱਖਦੇ ਹੋਏ ਇਸ ਪੱਤਰ ਰਾਹੀਂ ਅਸੀਂ ਤੁਹਾਡਾ ਧਿਆਨ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਜੀ ਦੀ ਬਣੀ ਗੰਭੀਰ ਸਥਿਤੀ ਵੱਲ ਖਿੱਚਣਾ ਚਾਹੁੰਦੇ ਹਾਂ। ਇਹ ਹੈ ਕਿ ਸਾਲ 2011 ਵਿੱਚ ਕਦੇ ਗੁਜਰਾਤ ਦੇ ਮੁੱਖ ਮੰਤਰੀ ਅਤੇ ਖਪਤਕਾਰ ਮਾਮਲਿਆਂ ਦੀ ਕਮੇਟੀ ਦੇ ਚੇਅਰਮੈਨ ਹੁੰਦਿਆਂ ਆਪ ਨੇ ਤਤਕਾਲੀ ਪ੍ਰਧਾਨ ਮੰਤਰੀ ਸਰਦਾਰ ਮਨਮੋਹਨ ਸਿੰਘ ਜੀ ਨੂੰ ਇੱਕ ਚਿੱਠੀ ਲਿਖੀ ਸੀ ਕਿ ਕਿਸਾਨ ਅਤੇ ਵਪਾਰੀ ਦੇ ਹੱਕਾਂ ਦੀ ਰੱਖਿਆ ਲਈ MSP ਤੋਂ ਘੱਟੋ-ਘੱਟ ਮੁੱਲ ਉੱਤੇ ਫਸਲ ਖਰੀਦ ਨੂੰ ਰੋਕਣ ਲਈ ਕਾਨੂੰਨ ਗਰੰਟੀ ਦੀ ਮੰਗ ਕੀਤੀ ਸੀ। ਇਹ ਹੈ ਕਿ 2014 ਤੋਂ ਹੀ ਕੇਂਦਰ ਵਿੱਚ ਭਾਜਪਾ ਦੀ ਸਰਕਾਰ ਅਤੇ ਤੁਹਾਡੇ ਪ੍ਰਧਾਨ ਮੰਤਰੀ ਬਣਨ ਤੋਂ ਲੈ ਕੇ 2025 ਤੱਕ ਇਹ ਵਾਅਦਾ ਅਜੇ ਤੱਕ ਪੂਰਾ ਨਹੀਂ ਹੋਇਆ। ਉਲਟਾ ਇਸ ਦੇ ਬਦਲੇ ਤਿੰਨ ਹੋਰ ਖੇਤੀ ਵਿਰੋਧੀ ਕਾਲੇ ਕਾਨੂੰਨ ਲਾਗੂ ਕੀਤੇ ਗਏ ਜੋ ਕਿਸਾਨ ਹਿੱਤਾਂ ਲਈ ਘਾਤਕ ਸਨ। ਉਹ ਤਿੰਨ ਕਾਲੇ ਕਾਨੂੰਨ ਦੇਸ਼ ਭਰ ਦੇ ਵਿੱਚ ਕਿਸਾਨ ਅੰਦੋਲਨ ਨੂੰ ਜਨਮ ਦੇਣ ਦਾ ਕਾਰਨ ਬਣੇ। ਉਹਨਾਂ ਅੰਦੋਲਨਾਂ ਦੇ ਵਿੱਚ ਹਰ ਵਰਗ ਦੇ ਲੋਕ ਸ਼ਾਮਿਲ ਹੋਏ। ਉਹਨਾਂ ਅੰਦੋਲਨਾਂ ਦੌਰਾਨ ਸੈਂਕੜੇ ਕਿਸਾਨ ਇਨਸਾਫ ਦੀ ਆਸ ਵਿੱਚ ਦਮ ਤੋੜ ਗਏ। 2021 ਤੋਂ 2022 ਵਿੱਚ 378 ਦਿਨ ਚੱਲਿਆ ਸ਼ਾਂਤਮਈ ਢੰਗ ਨਾਲ ਇਹ ਇਤਿਹਾਸਕ ਅੰਦੋਲਨ ਤੁਹਾਡੀ ਸਰਕਾਰ ਵੱਲੋਂ MSP ਅਤੇ ਦੂਸਰੀਆਂ ਮੰਗਾਂ ਨੂੰ ਮੰਨਣ ਦੇ ਵਾਅਦਿਆਂ ਦੇ ਮੁਲਤਵੀ ਕੀਤਾ ਗਿਆ। ਅਫਸੋਸ, ਇਹ ਵਾਅਦੇ ਅਜੇ ਤੱਕ ਵੀ ਅਧੂਰੇ ਹੀ ਹਨ। ਸਰਕਾਰ ਨੇ ਕੀਤੇ ਵਾਅਦੇ ਪੂਰੇ ਕਰਨ ਦੀ ਲੋੜ ਨਹੀਂ ਸਮਝੀ, ਜਿਸ ਕਾਰਨ ਕਿਸਾਨ ਜਗਜੀਤ ਸਿੰਘ ਡੱਲੇਵਾਲ ਅਣਿਆਈ ਮੌਤ ਮਰਨ ਲਈ ਭਾਰਤੀ ਕਿਸਾਨ ਖਾਤਰ ਪਿਛਲੇ 26 ਨਵੰਬਰ 2024 ਤੋਂ ਖਨੌਰੀ ਬਾਰਡਰ ਉੱਤੇ MSP ਸਮੇਤ ਸਰਕਾਰ ਵੱਲੋਂ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਅਨੁਸਾਰ ਮੰਨੀਆਂ ਗਈਆਂ 13 ਮੰਗਾਂ ਨੂੰ ਲਾਗੂ ਕਰਵਾਉਣ ਲਈ ਮਰਨ ਵਰਤ ਉੱਤੇ ਬੈਠੇ ਹੋਏ ਹਨ। ਉਹਨਾਂ ਦੀ ਵਿਗੜੀ ਸਿਹਤ ਸਥਿਤੀ ਨਿਰੰਤਰ ਚਿੰਤਾ ਦਾ ਵਿਸ਼ਾ ਬਣੀ ਹੋਈ ਹੈ। ਜੇਕਰ ਉਹਨਾਂ ਨਾਲ ਕੋਈ ਵੀ ਕਿਸੇ ਵੇਲੇ ਅਣਸੁਖਾਵੀਂ ਦੁਖਦਾਈ ਘਟਨਾ ਵਾਪਰਦੀ ਹੈ ਤਾਂ ਇਹ ਦੁਨੀਆ ਭਰ ਵਿੱਚ ਦੇਸ਼ ਦੇ ਸੰਵਿਧਾਨ ਨੂੰ ਨੀਵਾਂ ਵਿਖਾਉਣ ਵਾਲੀ ਮੰਦਭਾਗੀ ਨਿੰਦਣਯੋਗ ਘਟਨਾ ਹੋਵੇਗੀ। ਸੋ ਮਾਣਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਇਸ ਸਥਿਤੀ ਨੂੰ ਸਮਝਦਿਆਂ ਅਤੇ ਕਿਸਾਨਾਂ ਦੇ ਹੱਕਾਂ ਨੂੰ ਸੁਰੱਖਿਅਤ ਕਰਨ ਲਈ ਜੋ ਸਰਕਾਰ ਵੱਲੋਂ ਕਿਸਾਨਾਂ ਨਾਲ ਗੱਲਬਾਤ ਰਾਹੀਂ ਇੱਕ ਕਦਮ ਅੱਗੇ ਵਧਾਇਆ ਹੈ, ਉਹ ਬਹੁਤ ਹੀ ਸ਼ਲਾਘਾਯੋਗ ਹੈ। ਸਾਨੂੰ ਭਰੋਸਾ ਹੈ ਕਿ ਤੁਸੀਂ 14 ਫਰਵਰੀ ਦੀ ਬਜਾਏ ਤੁਰੰਤ ਕਾਰਵਾਈ ਕਰੋਗੇ। ਤੁਹਾਡੇ ਵੱਲੋਂ ਭਾਈ ਜਗਜੀਤ ਸਿੰਘ ਡੱਲੇਵਾਲ ਜੀ ਦਾ ਮਰਨ ਵਰਤ ਖਤਮ ਕਰਵਾਉਣ ਲਈ ਤੁਰੰਤ ਦਖਲ ਦਿੱਤਾ ਜਾਵੇਗਾ ਤੇ MSP ਸਮੇਤ ਮੰਨੀਆਂ ਮੰਗਾਂ ਨੂੰ ਲਾਗੂ ਕਰਨ ਲਈ ਅਮਲਦਾਰੀ ਕੀਤੀ ਜਾਵੇਗੀ। ਜੇਕਰ ਅਜਿਹਾ ਨਾ ਕੀਤਾ ਗਿਆ ਤਾਂ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਗਵਾਉਣ ਦੀ ਜ਼ਿੰਮੇਵਾਰੀ ਵੀ ਤੁਹਾਡੀ ਸਰਕਾਰ ਦੀ ਹੋਵੇਗੀ ਅਤੇ ਇਹ ਮੰਨਿਆ ਜਾਵੇਗਾ ਕਿ ਇਸ ਦੇਸ਼ ਵਿੱਚ ਕਿਸਾਨਾਂ ਵਾਸਤੇ ਕੋਈ ਸੰਵਿਧਾਨ, ਕਾਨੂੰਨ, ਜਮਹੂਰੀਅਤ ਨਾਂ ਦੀ ਕੋਈ ਚੀਜ਼ ਹੈ ਹੀ ਨਹੀਂ, ਜੋ ਦੁਨੀਆ ਭਰ ਵਿੱਚ ਦੇਸ਼ ਨੂੰ ਸ਼ਰਮਸਾਰ ਕਰਨ ਵਾਲੀ ਹੋਊ। ਕਿਸਾਨੀ ਮਸਲੇ ਉੱਤੇ ਲੰਮੀਆਂ ਤਰੀਕਾਂ ਵੀ ਸਿਆਸਤ ਦਾ ਹਿੱਸਾ ਹੀ ਸਾਬਤ ਹੋਣਗੀਆਂ ਅਤੇ ਇਹ ਸਮਝਿਆ ਜਾਵੇਗਾ ਕਿ 14 ਫਰਵਰੀ ਦੀ ਲੰਮੀ ਤਰੀਕ ਰੱਖਣ ਦਾ ਮਤਲਬ ਸੁਪਰੀਮ ਕੋਰਟ ਤੋਂ ਖਹਿੜਾ ਛੁਡਾਉਣਾ, ਦਿੱਲੀ 'ਚ ਹੋ ਰਹੀਆਂ ਚੋਣਾਂ, 5 ਫਰਵਰੀ ਨੂੰ ਸਰਕਾਰ ਬਣਾਉਣ ਲਈ ਵੋਟਾਂ ਲੈਣੀਆਂ ਅਤੇ ਡੱਲੇਵਾਲ ਦੀ ਮੌਤ ਨੂੰ ਸਰਕਾਰ ਦੇ ਸਿਰ ਮੜ੍ਹਨ ਤੋਂ ਰੋਕਣ ਅਤੇ ਆਮ ਮੌਤ ਸਾਬਤ ਕਰਨਾ, ਇਹ ਵੀ ਜਮਹੂਰੀਅਤ ਨਾਲ ਧੋਖਾ ਹੋਊ। ਆਸ ਹੈ ਕਿ ਆਪ ਆਪਣੇ ਕੀਤੇ ਵਾਅਦਿਆਂ ਮੁਤਾਬਕ ਇਨਸਾਫ ਕਰਕੇ ਚੰਗੇ ਭਵਿੱਖ ਦੀ ਸ਼ੁਰੂਆਤ ਕਰੋਗੇ। ਧੰਨਵਾਦ ਸਹਿਤ। ਸਿੱਧੇ ਤੌਰ ਦੇ ਉੱਤੇ ਇੱਕ ਧੰਨਵਾਦ ਚਿੱਠੀ ਵੀ ਲਿਖੀ ਹੈ, ਪਰ ਉਸ ਦੇ ਵਿੱਚ ਇੱਕ ਅਪੀਲ ਵੀ ਕਰ ਦਿੱਤੀ ਹੈ। ਕਿਤੇ ਨਾ ਕਿਤੇ ਆ ਕੇ ਇੱਕ ਮੋੜਵਾਂ ਰੂਪ ਵੀ ਦਿੱਤਾ ਗਿਆ, ਸਾਫ਼ ਕਹਿ ਦਿੱਤਾ ਗਿਆ ਕਿ ਜੇ ਇੱਦਾਂ ਨਹੀਂ ਹੁੰਦਾ ਤਾਂ ਜ਼ਰੂਰ ਇੱਕ ਪਾਸੇ ਤਾਂ ਸੰਵਿਧਾਨ ਦੀ ਮੌਤ ਹੀ ਹੋਵੇਗੀ, ਪਰ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਜਾਂ ਕਿਸਾਨਾਂ ਦੇ ਨਾਲ ਧਰੋਹ ਵੀ ਗਿਣਿਆ ਜਾਵੇਗਾ। ਦੇਸ਼ ਭਰ ਦੇ ਵਿੱਚ ਹੀ ਨਹੀਂ ਸਗੋਂ ਦੁਨੀਆ ਭਰ ਦੇ ਵਿੱਚ ਇਹਦਾ ਜਲੌ ਦੇਖਣ ਨੂੰ ਮਿਲ ਸਕਦਾ ਹੈ। ਔਰ ਇਹ ਵੀ ਕਿਹਾ ਹੈ ਕਿ ਇਹਦਾ ਫਰਕ, ਇਹਦਾ ਅਸਰ ਸਿੱਧੇ ਤੌਰ ਦੇ ਉੱਤੇ ਸਰਕਾਰ ਦੇ ਉੱਤੇ ਪਵੇਗਾ। ਬੜੇ ਸਵਾਲ ਵੀ ਨਾਲ ਪੈਦਾ ਕਰ ਦਿੱਤੇ ਹੈ ਕਿ ਕੀ ਇਸ 14 ਤਰੀਕ ਦੀ ਮੀਟਿੰਗ ਦਾ ਅਸਲ ਮਤਲਬ ਚੋਣਾਂ ਲੰਘਾਉਣਾ ਹੀ ਆ ਜਾਂ ਚੋਣਾਂ ਦੇ ਵਿੱਚ ਲਾਹਾ ਲੈਣਾ ਹੈ ਜਾਂ ਫਿਰ ਕੁਝ ਹੋਰ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।